ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਦਸ਼ਮੇਸ਼ ਪਿਤਾ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਕਰੀਏ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੇ ਨਾਲ ਇੱਕ ਹੱਡ ਬੀਤੀ ਘਟਨਾ ਸਾਂਝੀ ਕਰਨ ਜਾ ਰਹੇ ਹਾਂ। ਸਾਧ ਸੰਗਤ ਜੀ, ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਣਾ ਜੀ। ਆਪ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਆਪ ਜੀ ਨੂੰ ਇਹ ਵੀ ਤਜਰਬਾ ਹੋ ਜਾਏਗਾ ਕਿ ਜਦੋਂ ਅਸੀਂ ਵਾਹਿਗੁਰੂ ਨੂੰ ਸੱਚੇ ਮਨ ਦੇ ਨਾਲ ਧਿਆਉਂਦੇ ਹਾਂ ਤਾਂ ਵਾਹਿਗੁਰੂ ਜੀ ਸਾਡੀ ਬੇੜੀ ਕਿਵੇਂ ਬੰਨੇ ਲਾਉਂਦੇ ਨੇ। ਸਾਧ ਸੰਗਤ ਜੀ, ਜੋ ਵੀ ਸੰਗਤ ਇਸ ਚੈਨਲ ਤੇ ਨਵੀਂ ਹੈ, ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ। ਧੰਨ ਧੰਨ ਬਾਬਾ ਅਜੀਤ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ। ਸਾਧ ਸੰਗਤ ਜੀ, ਬਾਬਾ ਜੀ ਦੀਆਂ ਰੋਜ਼ ਨਵੀਆਂ-ਨਵੀਆਂ ਵੀਡੀਓਜ਼ ਨੂੰ ਦੇਖਣ ਲਈ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ ਜੀ। ਸਾਧ ਸੰਗਤ ਜੀ, ਇੱਕ ਹੈ ਹਿਰਦਾ ਤੇ ਇੱਕ ਹੈ ਬੁੱਧੀ। ਗੁਰੂ ਸਾਹਿਬ ਕਹਿੰਦੇ ਨੇ ਕਿ ਗੁਰਸਿੱਖ ਕੋਲ ਹਿਰਦਾ ਵੀ ਚਾਹੀਦਾ ਤੇ ਬੁੱਧੀ ਵੀ ਚਾਹੀਦੀ ਹੈ। ਇਕੱਲੀ ਬੁੱਧੀ ਕੰਮ ਕਰ ਰਹੀ ਹੈ ਤੇ ਹਿਰਦਾ ਕੰਮ ਨਹੀਂ ਕਰ ਰਿਹਾ, ਸਾਧ ਸੰਗਤ ਜੀ, ਉਹ ਬੰਦਾ ਧਰਮ ਦੀ ਦੁਨੀਆ ਵਿੱਚ ਪ੍ਰਵਾਨ ਨਹੀਂ ਹੁੰਦਾ। ਸਾਧ ਸੰਗਤ ਜੀ, ਇਸ ਤਰ੍ਹਾਂ ਗੁਰਬਾਣੀ ਦਾ ਫਰਮਾਨ ਹੈ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਵਿਚਾਰ ਦਾ ਸੰਬੰਧ ਸਿੱਧਾ ਬੁੱਧੀ ਨਾਲ ਹੈ ਤੇ ਵਡਿਆਈ ਦਾ ਸੰਬੰਧ ਸਿੱਧਾ ਹਿਰਦੇ ਨਾਲ ਹੈ। ਸਾਧ ਸੰਗਤ ਜੀ, ਜੇ ਹਿਰਦਾ ਕੰਮ ਕਰ ਰਿਹਾ ਹੈ ਤਾਂ ਬੁੱਧੀ ਦੇ ਲੈਵਲ ਤੇ ਆਪਾਂ ਨੂੰ ਧਰਮ ਨਜ਼ਰ ਨਹੀਂ ਆ ਸਕਦਾ, ਉਹਦੇ ਉੱਤੇ ਫਰਕ ਦਿਸੇਗਾ ਕਿ ਉਹ ਬੰਦਾ ਪਹਿਲਾਂ ਤੁਰ ਪਿਆ ਹੋਣਾ, ਉਸ ਬੰਦੇ ਨੇ ਇਹ ਕਰ ਦਿੱਤਾ ਹੋਣਾ, ਉਸ ਬੰਦੇ ਨੇ ਉਹ ਕਰ ਦਿੱਤਾ ਹੋਣਾ। ਸਾਧ ਸੰਗਤ ਜੀ, ਇੱਕ ਗੁਰਮੁਖ ਪਿਆਰਾ, ਉਸਦਾ ਮਨ ਬੜਾ ਵੈਰਾਗ ਨਾਲ ਭਰਿਆ ਹੋਇਆ ਸੀ। ਇਹ ਅੰਮ੍ਰਿਤਸਰ ਵਿਖੇ ਸ਼ਹੀਦਾਂ ਸਿੰਘਾਂ ਦੀ ਧਰਤੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਅਸਥਾਨ ਤੇ ਉਹਨਾਂ ਦੀ ਸੇਵਾ ਸੀ। ਸਾਧ ਸੰਗਤ ਜੀ, ਉਸ ਗੁਰਸਿੱਖ ਨੂੰ ਇੱਕ ਮਹਾਂਪੁਰਸ਼ਾਂ ਦੀ ਬਰਸੀ ਅਚਨਚੇਤ ਯਾਦ ਆਈ। ਉੱਥੋਂ ਉਸ ਨੂੰ 10 ਕੁ ਵਜੇ ਯਾਦ ਆਇਆ ਕਿ ਉਹ ਸਮਾਗਮ ਤੇ ਹਰ ਸਾਲ ਜਾਈਦਾ ਵਾ ਤੇ ਉਹ ਸਮਾਗਮ ਅੱਜ ਹੀ ਹੈ।
ਸਾਧ ਸੰਗਤ ਜੀ, ਜਦੋਂ ਉਸਦੇ ਮਨ ਵਿੱਚ ਇਸ ਤਰ੍ਹਾਂ ਖਿਆਲ ਆਇਆ ਕਿ ਮੇਰੀ ਡਿਊਟੀ 10 ਵਜੇ ਖਤਮ ਹੋਣੀ ਹੈ ਤੇ ਇੱਥੋਂ ਸਿੱਧਾ ਬੱਸ ਫੜ ਕੇ ਬਟਾਲੇ ਚਲਾ ਜਾਵਾਂਗਾ। ਸਾਧ ਸੰਗਤ ਜੀ, ਤੇ ਕਹਿਣ ਲੱਗਾ ਕਿ ਬੜੀ ਹੈਰਾਨੀ ਹੋਈ ਕਿ ਜਦੋਂ ਜਦੋਂ ਅੱਗੇ ਅੰਦਰ ਅਸੀਂ ਡਿਊਟੀ 'ਤੇ ਜਾਈਦਾ, ਜਿਹੜੇ ਕੱਪੜਿਆਂ ਵਿੱਚ ਪਰਸ ਹੁੰਦਾ, ਪੈਸੇ ਪਾਉਣੇ ਹੁੰਦੇ ਨੇ, ਉਹ ਕੱਪੜੇ ਕਮਰੇ ਵਿੱਚ ਹੀ ਟੰਗ ਦਈਦੇ ਨੇ ਅਤੇ ਦੂਸਰੇ ਕੱਪੜੇ ਪਾ ਕੇ ਡਿਊਟੀ 'ਤੇ ਜਾਈਦਾ ਵਾ, ਕਿਉਂਕਿ ਡਿਊਟੀ ਦਾ ਨਿਯਮ ਹੈ ਕਿ ਕੋਈ ਬੰਦਾ ਹੇਰਾ ਫੇਰੀ ਨਾ ਕਰੇ। ਸਾਧ ਸੰਗਤ ਜੀ, ਡਿਊਟੀ ਦੌਰਾਨ ਉਹਦੇ ਕੋਲ ਪੈਸੇ ਨਹੀਂ ਹੋਣੇ ਚਾਹੀਦੇ। ਕਿ ਉਹ ਗੁਰਸਿੱਖ ਕਹਿਣ ਲੱਗਾ ਕਿ ਮੇਰਾ ਇਹ ਨੇਮ ਹੈ ਕਿ ਮੇਰੇ ਪਰਸ ਵਿੱਚ ਸਿਰਫ 100-150 ਰੁਪਏ ਹੁੰਦੇ ਨੇ ਅਤੇ ਬਾਕੀ ਸਾਰੇ ਪੈਸੇ ਪਰਸ ਵਿੱਚ ਹੀ ਰੱਖੀਦੇ ਨੇ। ਜਦੋਂ ਸਾਧ ਸੰਗਤ ਜੀ 10 ਵਜੇ ਡਿਊਟੀ ਖਤਮ ਹੋਈ ਤੇ ਮੇਰਾ ਧਿਆਨ ਹੀ ਨਾ ਰਿਹਾ ਕਿ ਉੱਧਰੋਂ ਕੱਪੜੇ ਬਦਲ ਲਵਾਂ। ਸਾਧ ਸੰਗਤ ਜੀ, ਉਹ ਗੁਰਸਿੱਖ ਉਹਨਾਂ ਕੱਪੜਿਆਂ ਵਿੱਚ ਹੀ ਦਮਾਦਮ ਬਾਹਰ ਨਿਕਲਿਆ ਅਤੇ ਬੱਸ ਚੜ੍ਹ ਗਿਆ। ਸਾਧ ਸੰਗਤ ਜੀ, ਜਦੋਂ ਜੇਬ ਵਿੱਚ ਹੱਥ ਮਾਰਿਆ ਤਾਂ ਜੇਬ ਵਿੱਚ ਸਿਰਫ ਉਹ 100 ਤੋਂ 150 ਰੁਪਇਆ ਸੀ, ਜੋ ਉਸਨੇ ਉਹਨਾਂ ਪੈਸਿਆਂ ਦਾ ਕਿਰਾਇਆ ਲਗਾਇਆ ਅਤੇ ਆਪਣੀ ਮੰਜ਼ਿਲ 'ਤੇ ਪਹੁੰਚ ਗਿਆ। ਸਾਧ ਸੰਗਤ ਜੀ, ਉਹਦੇ ਮਨ ਵਿੱਚ ਆਇਆ, ਜਦੋਂ ਹਰੇਕ ਸਾਲ ਆਈਦਾ ਤਾਂ ਜਿਹੜੀ ਦਸਵੰਧ ਹੁੰਦਾ ਉਹਦੇ ਵਿੱਚੋਂ ਕੁਝ ਹਿੱਸਾ ਲੈ ਕੇ ਆਈਦਾ। ਸਾਧ ਸੰਗਤ ਜੀ, ਕੋਈ ਨਾ ਕੋਈ ਚੀਜ਼ ਇਸ ਸਥਾਨ 'ਤੇ ਲੈ ਕੇ ਆਈਦੀ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਦਾ ਅਸਥਾਨ ਬਟਾਲੇ, ਉਹਨਾਂ ਦੀ ਸ਼ਰਧਾ ਦੇ ਅਨੁਸਾਰ ਉਹ ਉੱਥੇ ਥੋੜ੍ਹੀ ਦੇਰ ਲਈ ਸੇਵਾ ਕਰਨ ਲੱਗ ਗਿਆ। ਸਾਧ ਸੰਗਤ ਜੀ, ਕਹਿੰਦਾ ਭਾਈ ਸਾਹਿਬ ਜੀ, ਜਲਦੀ ਜਲਦੀ ਵਿੱਚ ਚੇਤੇ ਆਇਆ ਕਿ ਉੱਥੇ ਪਹੁੰਚਣਾ ਹੈ, ਕੋਲ ਪੈਸੇ ਵੀ ਨਹੀਂ ਹੈਗੇ ਅਤੇ ਰਸਨਾ ਨਾਲ ਨਾ ਹੀ ਭਰਿਆ। ਅਤੇ ਸਾਧ ਸੰਗਤ ਜੀ, 150 ਰੁਪਏ ਤਾਂ ਆਉਣ ਜਾਣ ਦਾ ਕਿਰਾਇਆ ਹੀ ਲੱਗ ਜਾਣਾ ਵਾ। ਜਦੋਂ ਉਹ ਉੱਥੇ ਪਹੁੰਚਾ ਤਾਂ ਸਾਧ ਸੰਗਤ ਜੀ, ਉਹ ਗੁਰਸਿੱਖ ਫਿਰ ਦਰਬਾਰ ਸਾਹਿਬ ਵਿੱਚ ਗਿਆ ਅਤੇ ਫਿਰ ਦਰਸ਼ਨ ਕੀਤੇ ਅਤੇ ਥੋੜ੍ਹੀ ਸੇਵਾ ਵੀ ਕੀਤੀ। ਫਿਰ ਜਿਹੜੇ ਸਟੇਜ ਸੈਕਟਰੀ ਸੀ, ਉਹ ਉਸਨੇ ਕਿਹਾ ਕਿ ਭਾਈ ਸਾਹਿਬ, ਜਿਸਨੇ ਕਥਾ ਕਰਨੀ ਸੀ ਉਹ ਕੈਂਸਲ ਹੋ ਗਈ ਹੈ। ਸਾਧ ਸੰਗਤ ਜੀ, ਉਹ ਮੇਰੇ ਕੱਪੜੇ ਵੇਖ ਕੇ ਕਹਿੰਦਾ ਕਿ ਭਾਈ ਸਾਹਿਬ, 10-15 ਮਿੰਟ ਲਾਓਗੇ? ਸੰਗਤ ਜੀ, ਤੁਸੀਂ ਹੈਰਾਨ ਹੋਵੋਗੇ।
ਕਹਿੰਦਾ, ਮੈਨੂੰ ਤੇ ਕੁਛ ਆਉਂਦਾ ਹੀ ਨਹੀਂ ਹੈ, ਪਰ ਜੋ ਮਾੜਾ ਮੋਟਾ ਉੱਥੋਂ ਸੇਵਾ ਕਰਕੇ ਸਿੱਖਿਆ ਸੀ ਤੇ ਇਸ ਦੇ ਨਾਲ ਨਾਲ ਹੀ ਮੈਂ 10 ਤੋਂ 15 ਮਿੰਟ ਲਈ ਸਟੇਜ 'ਤੇ ਬੈਠ ਗਿਆ। ਸਾਧ ਸੰਗਤ ਜੀ, ਗੁਰੂ ਨਾਨਕ ਸਾਹਿਬ ਦੀ ਸਾਖੀ ਯਾਦ ਸੀ, ਸੁਣਾ ਦਿੱਤੀ। ਉਹਨੇ 15 ਮਿੰਟ ਵਿੱਚ ਸੰਗਤਾਂ ਨੇ 800 ਤੋਂ 900 ਰੁਪਇਆ ਸੰਗਤਾਂ ਨੇ ਭੇਟਾ ਦੇ ਦਿੱਤੀ। ਸਾਧ ਸੰਗਤ ਜੀ, ਜਦੋਂ ਇੰਨੀ ਭੇਟਾ ਬਣੀ ਤਾਂ ਮੇਰੇ ਮਨ ਵਿੱਚ ਵਾਰ-ਵਾਰ ਸੱਚੇ ਪਾਤਸ਼ਾਹ ਦੀ ਆਪਣੀ ਸੇਵਕਾਂ ਦੀ ਆਪ ਰੱਖਦਾ ਹੈ। ਸਾਧ ਸੰਗਤ ਜੀ, ਇਸ ਨਾਲ ਤੁਸੀਂ ਸੇਵਾ ਲੈ ਲਈ ਤੇ ਮੈਂ ਹੁਣ ਇਹ ਸਾਰੀ ਭੇਟਾ ਸੇਵਾ ਵਿੱਚ ਦੇ ਜਾਣੀ ਹੈ। ਸਾਧ ਸੰਗਤ ਜੀ, ਤੇ ਨਾਲ ਹੀ ਅਰਦਾਸ ਵੀ ਕਰ ਦਿੱਤੀ ਕਿ ਹੇ ਸੱਚੇ ਪਾਤਸ਼ਾਹ, ਸੇਵਾ ਪ੍ਰਵਾਨ ਕਰੋ ਕਿ ਜਿਹੜੀ 70-80 ਰੁਪਏ ਬਚੇ ਸੀ ਤੇ ਉਹਨਾਂ ਪੈਸਿਆਂ ਨਾਲ ਕਿਰਾਇਆ ਲਾ ਕੇ ਅੰਮ੍ਰਿਤਸਰ ਵਾਪਿਸ ਆ ਗਿਆ। ਸਾਧ ਸੰਗਤ ਜੀ, ਫਿਰ ਜਦੋਂ ਉਹ ਅੰਮ੍ਰਿਤ ਸਾਹਿਬ ਉਤਰਿਆ ਤਾਂ ਉਸ ਗੁਰਸਿੱਖ ਫਿਰ ਸ਼ਾਮ ਨੂੰ ਡਿਊਟੀ ਸੀ, ਉੱਥੇ ਬਾਬਾ ਜੀ ਦੇ ਅਸਥਾਨ 'ਤੇ ਜਾਣਾ ਸੀ। ਸਾਧ ਸੰਗਤ ਜੀ, ਜਦੋਂ ਮੈਂ ਸੜਕ ਪਾਰ ਕਰਨ ਲੱਗਾ ਤਾਂ ਸਾਧ ਸੰਗਤ ਜੀ, ਆਵਾਜਾਈ ਬਹੁਤ ਸੀ ਤੇ ਫਿਰ ਗੱਡੀ ਵਾਲਾ ਮੇਰੇ ਕੋਲ ਲੰਘਦਾ ਏ ਤੇ ਮੈਂ ਵੀ ਧਿਆਨ ਨਹੀਂ ਦਿੱਤਾ। ਸਾਧ ਸੰਗਤ ਜੀ, ਬੰਦਾ ਫਿਰ ਗੱਡੀ ਮੋੜ ਕੇ ਵਾਪਿਸ ਆਇਆ ਤੇ 30-35 ਮਿੰਟ ਲਾ ਕੇ ਉਹ ਮੇਰੇ ਤੱਕ ਪੁੱਜ ਗਿਆ। ਤੇ ਸਾਧ ਸੰਗਤ ਜੀ, ਸੰਗਤਾਂ ਬਾਹਰ ਨਿਸ਼ਾਨ ਸਾਹਿਬ ਉੱਥੇ ਭਾਈ ਸਾਹਿਬ ਨੂੰ ਫਤਿਹ ਬੁਲਾਈ ਤੇ ਫਿਰ ਜੇਬ ਵਿੱਚੋਂ 5000 ਰੁਪਏ ਕੱਢ ਕੇ ਫੜਾ ਦਿੱਤੇ। ਕਹਿੰਦੇ, ਭਾਈ ਸਾਹਿਬ, ਤੁਹਾਨੂੰ ਦੇਣੇ ਸੀ। ਕਹਿੰਦੇ, ਮੈਂ ਇੱਕਦਮ ਪੈਸੇ ਸੁੱਟ ਦਿੱਤੇ ਤੇ ਮੈਂ ਹੈਰਾਨ ਹੋ ਗਿਆ। ਮੈਂ ਕਿਹਾ ਕਿ ਤੁਹਾਨੂੰ ਪਤਾ ਮੈਂ ਡਿਊਟੀ 'ਤੇ ਹਾਂ, ਤੁਸੀਂ ਮੈਨੂੰ ਫਸਾਉਣਾ ਚਾਹੁੰਦੇ ਹੋ। ਸਾਧ ਸੰਗਤ ਜੀ, ਮੈਂ ਤਾਂ ਉਹਨੂੰ ਜਾਣਦਾ ਹੀ ਨਹੀਂ ਸੀ, ਤੁਸੀਂ ਮੈਨੂੰ ਪੈਸੇ ਕਿਉਂ ਦੇ ਰਹੇ ਹੋ? ਤੇ ਉਹਨਾਂ ਨੇ ਪੈਸੇ ਚੁੱਕੇ ਤੇ ਕਿਹਾ, ਭਾਈ ਸਾਹਿਬ, ਤੁਹਾਨੂੰ ਫਸਾਉਣ ਨਹੀਂ ਚਾਹੁੰਦੇ, ਕਿਉਂਕਿ ਅਸੀਂ ਜਦੋਂ ਪਿਛਲੀ ਵਾਰੀ ਆਏ ਸੀ ਤਾਂ ਮਨ ਵਿੱਚ ਧਾਰਿਆ ਸੀ ਕਿ ਜਦੋਂ ਵੱਖਰੀ ਸੇਵਾ ਪਾਉਣੀ ਹੈ, ਉਹ ਗੁਰੂ ਘਰ ਦੇ ਅਰਦਾਸੀਆਂ ਨੂੰ ਦੇਣੀ ਹੈ। ਤੇ ਕਹਿਣ ਲੱਗੇ ਕਿ 5000 ਰੁਪਏ ਤੁਹਾਡੇ ਵਾਸਤੇ ਰੱਖੇ ਹੋਏ ਸੀ।
ਸਾਧ ਸੰਗਤ ਜੀ, ਉਹ ਸੰਗਤਾਂ ਪੈਸੇ ਫੜਾਉਣ ਤੇ ਮੈਂ ਫੜਾਂ ਨਾ, ਉਹ ਨਿਰਾਸ਼ ਹੋ ਗਏ। ਸਾਧ ਸੰਗਤ ਜੀ, ਭਾਈ ਸਾਹਿਬ, ਸਾਡਾ ਦਿਲ ਟੁੱਟ ਜਾਵੇਗਾ, ਇਸ ਕਰਕੇ ਉਸ ਗੁਰਸਿੱਖ ਨੇ ਪੈਸੇ ਫੜ ਲਏ। ਸਾਧ ਸੰਗਤ ਜੀ, ਉਹਨਾਂ ਦਾ ਦਿਲ ਰੱਖਣ ਲਈ ਤੇ ਫਿਰ ਅੰਦਰ ਜਾ ਕੇ ਮੈਂ ਗੁਰੂ ਗ੍ਰੰਥ ਸਾਹਿਬ ਜੀ ਦਾ ਸ਼ੁਕਰਾਨਾ ਕੀਤਾ ਕਿ ਸੱਚੇ ਪਾਤਸ਼ਾਹ, ਆਪ ਤੁਸੀਂ ਸੇਵਾ ਲੈਂਦੇ ਹੋ ਤੇ ਜਿਹੜੀ ਮੈਨੂੰ ਉੱਥੋਂ ਬਟਾਲੇ ਭੇਟਾ ਬਣੀ ਸੀਗੀ, ਤੇ ਜਦੋਂ ਮੈਂ ਉਹ ਸਾਰੀ ਭੇਟਾ ਸੇਵਾ ਵਿੱਚ ਲਾ ਦਿੱਤੀ, ਤਾਂ ਸਾਧ ਸੰਗਤ ਜੀ, ਤੁਸੀਂ ਮੈਨੂੰ ਹੋਰ ਪੈਸੇ ਦੇ ਦਿੱਤੇ, ਤੁਸੀਂ ਮੈਨੂੰ ਮੋੜ ਮੋੜ ਕੇ ਹੋਰ ਪੈਸੇ ਵਧਾ ਕੇ ਦੇਈ ਜਾ ਰਹੇ ਹੋ। ਸਾਧ ਸੰਗਤ ਜੀ, ਕਹਿੰਦਾ ਵਾਹਿਗੁਰੂ ਜੀ, ਤੁਹਾਡੀਆਂ ਖੇਡਾਂ ਤਾਂ ਨਿਆਰੀਆਂ ਨੇ। ਸਾਧ ਸੰਗਤ ਜੀ, ਕਹਿਣ ਤੋਂ ਭਾਵ ਇਹ ਹੈ ਕਿ ਸਾਨੂੰ ਹਮੇਸ਼ਾ ਸਭ ਤੋਂ ਪਹਿਲਾਂ ਦਸਵੰਧ ਜ਼ਰੂਰ ਕੱਢਣੀ ਚਾਹੀਦੀ ਹੈ। ਆਪਣੀ ਜੋ ਵੀ ਤਨਖਾਹ ਆਉਂਦੀ ਹੈ, ਸਭ ਤੋਂ ਪਹਿਲਾਂ ਉਸਦਾ 10ਵਾਂ ਹਿੱਸਾ ਦਸਵੰਧ ਦਾ ਕੱਢਣਾ ਚਾਹੀਦਾ ਵਾ। ਹਰ ਵੇਲੇ ਗੁਰੂ ਦਾ ਸ਼ੁਕਰਾਨਾ ਕਰਦੇ ਰਹਿਣਾ ਚਾਹੀਦਾ ਹੈ ਤੇ ਜਿਹੜੇ ਵਿਅਕਤੀ ਗੁਰੂ ਨੂੰ ਹਮੇਸ਼ਾ ਯਾਦ ਰੱਖਦਾ ਹੈ ਤੇ ਪਰਮਾਤਮਾ ਵੀ ਉਸਨੂੰ ਹਮੇਸ਼ਾ ਯਾਦ ਰੱਖਦਾ ਹੈ ਤੇ ਹਮੇਸ਼ਾ ਉਸਦੇ ਅੰਗ ਸੰਗ ਰਹਿੰਦਾ ਹੈ। ਸਾਧ ਸੰਗਤ ਜੀ, ਇਹ ਸੀ ਸਾਡੀ ਕਥਾ। ਵਾਹਿਗੁਰੂ ਜੀ ਇੰਨੀ ਕੁ ਸੇਵਾ ਪ੍ਰਵਾਨ ਕਰਨਾ ਜੀ। ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜੋ ਵੀ ਸੰਗਤ ਇਸ ਚੈਨਲ ਤੇ ਨਵੀਂ ਹੈ, ਬਾਬਾ ਜੀ ਦੀਆਂ ਰੋਜ਼ ਨਵੀਆਂ ਨਵੀਆਂ ਵੀਡੀਓਜ਼ ਨੂੰ ਵੇਖਣ ਲਈ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।